ਹਾਂਜੀ, ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਹੈ ਜੀ? ਤੇ ਅੱਜ ਆਪਾਂ ਗੱਲ ਕਰਨੀ ਆ ਬਾਈ ਜੀ, ਕਹਿੰਦੇ ਮੈਂ ਸੁਣਿਆ ਵੀ ਕੋਠੇ ਤੇ ਕਣਕਾਂ ਹੋਣ ਲੱਗ ਗਈਆਂ। ਤੇ ਮੈਂ ਅੱਜ ਕੋਠੇ ਚੜ੍ਹਿਆ ਸੀ, ਮੈਂ ਹੁਣ ਜਗ੍ਹਾ ਦੇਖਦਾ, ਕਣਕ ਬੀਜਣੀ ਆ ਕਿਤੇ ਇੱਥੇ, ਤੇ ਦੇਖਦੇ ਹਾਂ ਕਿੰਨਾ ਕੁ ਝਾੜ ਨਿਕਲਦਾ। ਉਹ ਬਾਈ ਡੁੱਬ ਕੇ ਮਰ ਜਾਓ ਯਾਰ। ਤੁਸੀਂ ਸੜਕਾਂ ਤੇ ਬੈਠੇ ਕਿਸਾਨਾਂ ਨੂੰ ਇਹ ਗੱਲਾਂ ਕਹਿ ਰਹੇ ਹੋ ਕਿ ਅਸੀਂ ਤਾਂ ਜੀ ਛੱਤ ਤੇ ਕਣਕ ਬੀਜ ਲਾਂਗੇ। ਬਾਈ ਯਾਰ ਲਾਹਨਤ ਆ ਤੁਹਾਡੇ ਤੇ ਯਾਰ। ਉਹ ਬਾਈ ਕਿਸੇ ਮਜਬੂਰੀ ਨਾਲ ਹੀ ਬੈਠੇ ਨੇ, ਕੋਈ ਸ਼ੌਂਕ ਨੂੰ ਥੋੜ੍ਹੀ ਬੈਠੇ ਨੇ ਯਾਰ। ਤੁਸੀਂ ਯਾਰ ਆਪਣਾ ਇੱਕ ਦਿਨ ਦਾ ਕੰਮ, ਇੱਕ ਦਿਨ ਕਿਤੇ ਜਾਣਾ ਆਉਣਾ ਨਹੀਂ ਛੱਡ ਸਕਦੇ ਯਾਰ। ਉਹਨਾਂ ਨੂੰ ਪੁੱਛ ਕੇ ਦੇਖੋ ਬਾਈ, ਜਿਨ੍ਹਾਂ ਨੂੰ 2-2 ਸਾਲ, 3-3 ਸਾਲ ਸੜਕਾਂ ਤੇ ਬੈਠਿਆਂ ਨੂੰ ਲੰਘ ਜਾਂਦੇ ਆ ਯਾਰ। ਤੇ ਤੁਸੀਂ ਉੱਪਰੋਂ ਬਾਈ, ਇੱਕ ਬਾਈ ਦੀ ਖਾਸ ਗੱਲ ਕਰਦਾ ਮੈਂ, ਇੱਕ ਭਰਾ ਸਰਦਾਰ ਸਾਹਿਬ ਕਹਿੰਦੇ ਜੀ ਅਸੀਂ ਤਾਂ ਕਣਕ ਕੋਠੇ ਤੇ ਬੀਜ ਲਾਂਗੇ। ਤੇ ਯਾਰ ਆਹ ਗੱਲ ਕਰਨੇ ਵਾਲੀ ਆ ਕੋਈ? ਤੇਰੇ ਸਿਰ ਤੇ ਦਸਤਾਰ ਆ, ਤੂੰ ਪੰਜਾਬੀ ਭਰਾ ਬਾਈ। ਤਾਂ ਹੀ ਕਹਿੰਦੇ ਆ ਪੰਜਾਬੀ ਛਿੱਤਰ ਕਾਹਤੇ ਖਾਂਦੇ ਆ, ਕਿਉਂਕਿ ਪੰਜਾਬੀ ਇਕੱਠੇ ਨਹੀਂ ਹੁੰਦੇ ਬਾਈ, ਏਕਾ ਨਹੀਂ ਹੈਗਾ ਪੰਜਾਬੀਆਂ 'ਚ। ਤੇ ਪਤੰਦਰ ਕਹਿੰਦਾ ਜੀ ਅਸੀਂ ਤਾਂ ਕੋਠੇ ਤੇ ਕਣਕ ਬੀਜ ਲਾਂਗੇ। ਹੱਦ ਹੋ ਗਈ ਬਾਈ ਯਾਰ ਤੁਹਾਡੇ ਵਾਲੀ। ਵਾਹਿਗੁਰੂ ਮਿਹਰ ਕਰੇ 2025 ਦੇ ਵਿੱਚ ਵੈਸੇ ਤਾਂ ਸਾਰੀਆਂ ਮੰਗਾਂ ਮੰਨ ਲਈਆਂ ਜਾਣ, ਹਨਾ, ਛੇਤੀ ਨਿਬੜ ਜਵੇ ਕੰਮ, ਧਰਨਾ ਛੇਤੀ ਨਿਬੜ ਜਵੇ, ਨਹੀਂ ਤਾਂ ਵਾਹਿਗੁਰੂ ਕਿਰਪਾ ਕਰੇ ਠੰਡ ਦੇ ਵਿੱਚ ਭਾਈ ਕਿਸਾਨ ਭਰਾਵਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਠੰਡ ਤੋਂ ਬਿਮਾਰੀਆਂ ਤੋਂ ਬਚਤ ਰਹੇ। ਤੇ ਸਾਰਿਆਂ ਨੂੰ ਲੋੜ ਆ ਬਾਈ ਸਾਥ ਦੇਣ ਦੀ, ਸਾਰੇ ਹਨਾ, ਜਿਵੇਂ ਵੀ ਆ, ਕੋਈ ਸੋਸ਼ਲ ਮੀਡੀਆ ਦੇ ਜ਼ਰੀਏ, ਕੋਈ ਉੱਥੇ ਜਾ ਕੇ, ਕੋਈ ਆਪਣੇ ਸ਼ਹਿਰ ਦੇ ਵਿੱਚ, ਜਿਵੇਂ ਵੀ ਯਾਰ ਸਾਥ ਦਿੱਤਾ ਜਾਂਦਾ ਉਵੇਂ ਸਾਥ ਦਿਓ। ਕਿਸਾਨਾਂ ਦੇ ਸਿਰ ਤੇ ਪੰਜਾਬ ਆ ਯਾਰ, ਮੈਂ ਵਾਰ-ਵਾਰ ਇਹ ਗੱਲ ਕਰਦਾ ਵੀ ਕਿਸਾਨਾਂ ਦੇ ਸਿਰੋਂ ਪੰਜਾਬ ਚੱਲਦਾ ਬਾਈ। ਜੇ ਕਿਸਾਨੀ ਕਾਇਮ ਆ ਤਾਂ ਪੰਜਾਬ ਕਾਇਮ ਆ, ਨਹੀਂ ਤਾਂ ਜੇ ਕਿਸਾਨਾਂ ਕੋਲ ਪੈਸਾ ਨਹੀਂ ਤਾਂ ਪੰਜਾਬ ਦੇ ਵਿੱਚ ਕਿਸੇ ਵੀ ਡੀਲਰ ਕੋਲ, ਵਪਾਰੀਆਂ ਕੋਲ, ਕਿਸੇ ਕੋਲ ਪੈਸਾ ਨਹੀਂ। ਤੇ ਫਿਰ ਬਾਈ ਉਹੀ ਅੰਨਦਾਤਾ ਸੜਕਾਂ ਤੇ ਮਰਦਾ ਯਾਰ, ਸੜਕਾਂ ਤੇ ਉਹਦੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਬੰਬ ਸਿੱਟੇ ਜਾਂਦੇ ਆ ਯਾਰ, ਗੋਲੀਆਂ ਮਾਰੀਆਂ ਜਾਂਦੀਆਂ ਨੇ। ਕਿੰਨੇ ਕਿਸਾਨ ਸ਼ਹੀਦ ਹੋ ਗਏ ਹਨਾ, ਕਿੰਨਾ ਕੁਛ ਹੋ ਗਿਆ। ਤੇ ਸਾਡੀਆਂ ਸਰਕਾਰਾਂ ਨੂੰ ਕੋਈ ਕੰਨ ਤੇ ਜੂੰ ਵੀ ਨਹੀਂ ਸਰਕਦੀ। ਚਲੋ ਸਾਰੀਆਂ ਤੇ ਨਹੀਂ ਆਪਾਂ ਨੂੰ ਦੇ ਸਕਦੇ MSP, ਕੁਛ ਕੁ ਫਸਲਾਂ ਤੇ ਤਾਂ ਦੇਣ ਯਾਰ। ਜਿਹੜੀਆਂ ਸਾਡੀਆਂ ਲੋੜੀਂਦੀਆਂ ਫਸਲਾਂ ਨੇ ਉਹਨਾਂ ਤੇ ਤਾਂ ਦੇਣ। ਚੱਕਦੇ ਆ ਰੇਟ ਅਸਮਾਨੀ ਹੁੰਦਾ, ਜਦੋਂ ਅਸੀਂ ਵੇਚਣੀ ਹੁੰਦੀ ਆ ਤੇ ਬਾਈ ਰੇਟ ਹੀ 3-4 ਰੁਪਈਏ। ਹੁਣ ਗੋਭੀ ਕਹਿੰਦੇ ਬਹੁਤ ਥੱਲੇ ਆ ਗਈ।
ਸੁਣਿਆ ਹੀ ਆ ਮੈਂ, ਆਪਣੇ ਏਰੀਏ 'ਚ ਗੋਭੀ ਲਾਉਂਦੇ ਨਹੀਂ ਹੈਗੇ, ਮੈਂ ਸੁਣਿਆ ਹੀ ਸੀ ਵੀ ਗੋਭੀ ਦਾ ਰੇਟ ਬਹੁਤ ਘੱਟ ਗਿਆ, ਕਿਉਂਕਿ ਹੁਣ ਵੇਚਣ ਦਾ ਟਾਈਮ ਆ ਯਾਰ। ਜਦੋਂ ਕਿਸਾਨਾਂ ਨੇ ਚੀਜ਼ ਵੇਚਣੀ ਹੁੰਦੀ ਆ ਉਦੋਂ ਬਾਈ ਜੀ ਜਮਾਂ ਡਾਊਨ ਹੋ ਜਾਂਦਾ ਰੇਟ, ਤੇ ਜਦੋਂ ਵਪਾਰੀਆਂ ਨੇ ਵੇਚਣੀ ਹੁੰਦੀ ਆ ਉਦੋਂ ਰੇਟ ਅਸਮਾਨਾਂ 'ਤੇ ਚੜ੍ਹਿਆ ਹੁੰਦਾ। ਇਹੀ ਚੀਜ਼ ਆ ਬਸ, ਪੱਕਾ ਰੇਟ ਮਿਲ ਜਾਵੇ ਤੇ ਕਿਸਾਨ ਆਪਣੀ ਉਹ ਫਸਲ ਬੀਜ ਲਵੇ, ਹੈ ਨਾ, ਝੋਨੇ ਤੋਂ ਖਹਿੜਾ ਛੁੱਟੇ, ਪਾਣੀ ਦੀ ਬਚਤ ਹੋਵੇ। ਪਰ ਨਹੀਂ ਬਾਈ, ਇਹੀ ਤਾਂ ਇਹ ਲੋਕ ਚਾਹੁੰਦੇ ਨਹੀਂ। ਸਾਨੂੰ ਇਹਨਾਂ ਨੇ ਝੋਨੇ ਦੇ ਸੀਜ਼ਨ ਵਾਲੀ ਫਸਲ 'ਤੇ MSP ਤਾਂ ਦੇਣੀ ਓ ਹੈ ਨਹੀਂ ਯਾਰ ਸਰਕਾਰ ਨੇ, ਕਿਉਂਕਿ ਜੇ ਝੋਨਾ ਬੀਜਣੋਂ ਹਟ ਗਏ ਤਾਂ ਚੌਲ ਨਹੀਂ ਪੂਰਾ ਹੋਣਾ ਦੇਸ਼ ਦੇ ਵਿੱਚ। ਪਰ ਕੁਛ ਫਸਲਾਂ 'ਤੇ ਤਾਂ ਦੇਵੇ ਯਾਰ। ਬਸ ਗੱਲ ਮੈਂ ਇਹ ਕਰਨੀ ਆ ਬਾਈ, ਜਿਹੜੇ ਲੋਕ ਕਹਿੰਦੇ ਆ, ਜਿਹੜੇ ਲੋਕ ਬਹਿਸ ਕਰਦੇ ਆ ਕਿਸਾਨਾਂ ਦੇ ਨਾਲ, ਜਿਹੜੇ ਲੋਕ ਕਹਿੰਦੇ ਆ ਕਿ ਇਹ ਜੀ ਇੱਕ ਤਾਂ ਖਾਲਿਸਤਾਨੀ ਵਾਲਾ ਬਹੁਤ ਮੁੱਦਾ ਹੈ ਨਾ, ਟੈਗ ਲਾ ਦਿੰਦੇ ਨੇ ਖਾਲਿਸਤਾਨੀ ਨੇ। ਖਾਲਿਸਤਾਨ ਕੀ ਹੈ ਯਾਰ? ਖਾਲਸਾ ਰਾਜ ਆ, ਤੇ ਇਹਦੇ ਵਿੱਚ ਮਾੜਾ ਕੀ ਹੈ ਜੇ ਕੋਈ ਖਾਲਿਸਤਾਨੀ ਆ? ਚਲੋ ਇਹ ਟੌਪਿਕ 'ਤੇ ਆਪਾਂ ਫੇਰ ਗੱਲ ਕਰਾਂਗੇ। ਤੇ ਅੱਤਵਾਦੀ ਕਹਿ ਦਿੰਦੇ ਨੇ ਬਾਈ, ਇਹ ਗੱਲਾਂ ਕਰਨ ਵਾਲੀਆਂ ਨੇ ਯਾਰ ਕੋਈ। ਸਰਕਾਰਾਂ ਨੇ ਤਾਂ ਕਹਿਣਾ ਹੀ ਕਹਿਣਾ, ਕਿਉਂਕਿ ਸਰਕਾਰ ਸਾਡੇ ਵਿਰੋਧੀ ਧਿਰ ਦੇ ਵਿੱਚ ਖੜ੍ਹੀ ਆ, ਸਾਡੀ ਦੁਸ਼ਮਣ ਧਿਰ ਦੇ ਵਿੱਚ ਖੜ੍ਹੀ ਆ, ਹੈ ਨਾ। ਪਰ ਆਹ ਸਾਡੇ ਆਪਣੇ ਲੋਕ ਹੀ ਕਹੀ ਜਾਂਦੇ ਨੇ ਯਾਰ, ਸਾਡੇ ਆਪਣੇ ਲੋਕ ਹੀ ਸਾਨੂੰ ਦੇਸ਼ ਧਰੋਹੀ, ਜੇ ਵੋ, ਪਤਾ ਨਹੀਂ ਕੀ ਕੀ ਨਾਮ ਲੈ ਕੇ, ਹੈ ਨਾ, ਸਾਡੇ ਆਪਣੇ ਲੋਕ ਸਾਨੂੰ ਕਹੀ ਜਾਂਦੇ ਆ, ਸਾਡੇ ਆਪਣੇ ਭੈਣ ਭਾਈ। ਤੇ ਬਾਈ ਕਿਸੇ ਦਾ ਸ਼ੌਂਕ ਨਹੀਂ ਹੁੰਦਾ ਸੜਕ 'ਤੇ ਸੌਣਾ, ਹਰੇਕ ਬੰਦੇ ਦਾ ਜੀਅ ਕਰਦਾ ਘਰੇ ਰਜਾਈ ਦੇ ਵਿੱਚ ਸਕੂਨ ਨਾਲ ਸੋਵਾਂ। ਕਿਸੇ ਦਾ ਦਿਲ ਨਹੀਂ ਕਰਦਾ ਵੀ ਮੈਂ ਸੜਕ 'ਤੇ ਪਿਆ ਰਹਾਂ, ਕਿਸੇ ਦਾ ਦਿਲ ਨਹੀਂ ਕਰਦਾ ਕਿ ਅਸੀਂ ਭੁੱਖ ਹੜਤਾਲਾਂ ਕਰੀਏ। ਸੋ ਮੇਰਾ ਵੀਰ, ਤੁਸੀਂ ਧਿਆਨ ਰੱਖਿਆ ਕਰੋ ਇਹ ਚੀਜ਼ ਦਾ, ਆਪਾਂ ਆਪਣਿਆਂ ਦਾ ਸਾਥ ਦਈਏ ਤਾਂ ਜੋ ਕੱਲ੍ਹ ਨੂੰ ਤੁਹਾਡੇ 'ਤੇ ਕੋਈ ਮੁਸੀਬਤ ਆ ਜਾਵੇ, ਚਾਰ ਭਰਾ ਆ ਕੇ ਬਰਾਬਰ ਖੜ੍ਹਨ। ਇਹ ਨਾ ਹੋਵੇ ਜਿਵੇਂ ਹੁਣ ਬਾਈ ਨੇ ਕਿਹਾ ਕਿ ਅਸੀਂ ਤਾਂ ਕੋਠੇ 'ਤੇ ਕਣਕ ਬੀਜ ਲਿਆ ਕਰਾਂਗੇ। ਬਾਈ ਮੁਸੀਬਤ ਦਾ ਪਤਾ ਨਹੀਂ ਲੱਗਦਾ ਕਦੋਂ ਆ ਪੈਂਦੀ ਆ। ਤੇ ਇਹ ਸ਼ਬਦ ਤੁਹਾਡੇ, ਮੈਂ ਨਹੀਂ ਕਹਿੰਦਾ ਕੋਈ ਤੁਹਾਡੇ ਨਾ ਆਵੇ, ਤੁਹਾਡੇ ਨਾਲ ਨਾ ਵਰਤੇ, ਮੈਂ ਨਹੀਂ ਕਹਿੰਦਾ, ਪਰ ਬਾਈ ਇੱਦਾਂ ਦੇ ਸ਼ਬਦ ਹੁੰਦੇ ਨੇ ਜਿਹੜੇ ਮਾੜੇ ਟਾਈਮ ਦੇ ਵਿੱਚ ਕੋਈ ਸਾਡੇ ਨਾਲ ਨਹੀਂ ਆ ਕੇ ਖੜ੍ਹਦਾ। ਫਿਰ ਜਦੋਂ ਸਾਨੂੰ ਲੋੜ ਪੈਂਦੀ ਆ, ਕੋਈ ਨਹੀਂ ਖੜ੍ਹਦਾ ਨਾਲ ਆ ਕੇ।
ਸੋ ਮੇਰਾ ਵੀਰ, ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਕਿ ਇਹ ਤਾਂ ਵਿਹਲੇ ਨੇ ਜੀ, ਸੜਕਾਂ 'ਤੇ ਬੈਠੇ ਰਹਿੰਦੇ ਆ। ਬਈ ਵਿਹਲੇ ਕੋਈ ਨਹੀਂ ਹੈਗੇ। ਕਿਸਾਨਾਂ ਜਿੰਨਾ ਕਿਰਤੀ ਕੌਣ ਆ? ਕੋਈ ਵੀ ਨਹੀਂ। ਕਿਸਾਨਾਂ ਜਿੰਨਾ ਮਿਹਨਤੀ ਕੌਣ ਆ? ਕੋਈ ਵੀ ਨਹੀਂ। ਵਿਹਲਾ ਵੁਹਲਾ ਕੋਈ ਨਹੀਂ ਹੈਗਾ ਬਾਈ ਇੱਥੇ। ਸੋ ਮੇਰਾ ਵੀਰ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਠੀਕ ਆ, ਜਰੂਰ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਆਪਾਂ ਪੰਜਾਬ ਨਾਲ ਮਿਲਦੀਆਂ, ਪੰਜਾਬ ਨਾਲ ਜੁੜਦੀਆਂ ਖਬਰਾਂ ਤੁਹਾਡੇ ਨਾਲ ਲੈ ਕੇ ਆਉਂਦੇ ਰਹਾਂਗੇ ਤੇ ਜਰੂਰ ਸਾਰੇ ਸ਼ੇਅਰ ਕਰਿਓ। ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕਿਸਾਨ ਵੀਰਾਂ ਦਾ ਸਾਥ ਦਿਓ, ਕਿਸਾਨਾਂ ਦੇ ਨਾਲ ਖੜੋ, ਨਾ ਕਿ ਇਹ ਕਹੋ ਕਿ ਅਸੀਂ ਤਾਂ ਕਣਕਾਂ ਹੀ ਆਪਦੇ ਕੋਠਿਆਂ ਤੇ ਬੀਜ ਲਾਂਗੇ। ਬਾਈ, ਇਹ ਇੱਕ ਟਿੱਚਰ ਕਰਨੇ ਵਾਲਾ ਕੰਮ ਆ। ਸੋ ਇਹ ਇੱਦਾਂ ਦੀਆਂ ਚੀਜ਼ਾਂ ਨਾ ਕਰੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ। ਧੰਨਵਾਦ ਬਾਈ, ਲਵ you ਸਾਰਿਆਂ ਨੂੰ।